ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸਵਰਾਜ ਦੀ ਏਜੰਸੀ, ਕਿੱਥੇ? ਭਿੱਖੀਵਿੰਡ। ਕੱਲ੍ਹ ਪਾਈ ਸੀ ਵੀਡੀਓ ਇੱਕ ਕਿਸਾਨ ਭਰਾ ਜਿਹਨਾਂ ਦੋ ਟਰੈਕਟਰ ਵੀ ਰੁੜ੍ਹ ਗਏ ਹੈਗੇ, ਘਰ ਵੀ, ਟਰਾਲੀਆਂ, ਸਭ ਕੁਛ। ਤੇ ਆਪਾਂ ਉਹਨਾਂ ਨੂੰ ਅੱਜ ਦੇਣ ਲੱਗੇ ਆ ਇੱਕ ਗਿਫਟ, ਸਰਪ੍ਰਾਈਜ਼ ਆ। ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਸਾਡੇ ਵਾਸਤੇ ਟਰੈਕਟਰ ਆ ਰਿਹਾ। ਇਹ ਟਰੈਕਟਰ ਮੇਰਾ ਇੱਕੋ ਵੀਰ ਆ, ਮੇਰਾ ਛੋਟਾ ਭਰਾ ਆਸਟ੍ਰੇਲੀਆ ਤੋਂ ਆ, ਉੱਥੋਂ ਸਿੱਧੇ ਪੈਸੇ ਇੱਥੇ ਏਜੰਸੀ ਵਾਲਿਆਂ ਖਾਤੇ 'ਚ ਪਵਾਤੇ ਆਪਾਂ। ਤੇ ਏਜੰਸੀ ਵਾਲੇ ਵੀਰ ਨੇ ਬਹੁਤ ਸਾਥ ਦਿੱਤਾ ਆਪਾਂ ਨੂੰ, ਘੱਟੋ ਘੱਟ 25 ਤੋਂ 30 ਹਜ਼ਾਰ ਜਿਹੜਾ ਡਿਸਕਾਊਂਟ ਕੀਤਾ ਕਿ ਤੁਸੀਂ ਸੇਵਾ ਕਰਨੀ ਹੈ। ਔਰ ਤੇਲ ਪਵਾ ਕੇ ਦਿੱਤਾ 3 ਚੋਂ 4 ਹਜ਼ਾਰ ਦਾ ਟਰੈਕਟਰ ਦੇ ਵਿੱਚ, ਛਤਰੀ ਛੁਤਰੀ ਲਵਾ ਲਈ ਤੇ ਮੇਰਾ ਵੀਰ ਹੈ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ, ਬੜਾ ਸਾਥ ਦਿੱਤਾ ਇਹਨਾਂ ਨੇ, ਕਿਉਂਕਿ ਸਾਨੂੰ ਇਹਨਾਂ ਨੇ ਤੇਲ ਵੀ ਪਵਾ ਕੇ ਦਿੱਤਾ ਤੇ ਇਹ ਵੀ ਕਿਹਾ ਕਿ ਜਿਹੜੀਆਂ ਪਹਿਲੀਆਂ ਸਰਵਿਸਾਂ, ਦੋ ਤੋਂ ਤਿੰਨ ਸਰਵਿਸਾਂ ਅਸੀਂ ਫ੍ਰੀ ਕਰਾਂਗੇ, ਬੰਦਾ ਘਰ ਜਾ ਕਰਕੇ ਆਊਗਾ। ਸੋ ਲਓ ਪਿਆਰਿਓ, ਆਪਾਂ ਲੈ ਕੇ ਚੱਲ ਪਏ ਆ ਟਰੈਕਟਰ। ਇਹ ਜਾਣਾ ਕਿੱਥੇ, ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਆ। ਇਹ ਉਹਨਾਂ ਪਰਿਵਾਰ, ਤਿੰਨ ਭਰਾ ਵਾ ਜਿਹੜੇ ਜਿਨ੍ਹਾਂ ਦਾ ਸਭ ਕੁਝ ਖਤਮ ਹੋ ਗਿਆ, ਬਰਬਾਦ ਹੋ ਗਿਆ, ਘਰ, ਪੈਲੀ, ਟਰੈਕਟਰ, ਟਰਾਲੀਆਂ ਸਭ ਕੁਝ ਰੁੜ੍ਹ ਗਿਆ। ਕੱਲ੍ਹ ਵੀਡੀਓ ਪਾਈ ਸੀਗੀ ਤੇ ਇਹ ਬਾਈ ਚੱਲਿਆ ਹੁਣ ਉਸ ਪਰਿਵਾਰ ਦੇ ਕੋਲ ਟਰੈਕਟਰ ਤੇ ਆਪਾਂ ਲੈ ਕੇ ਚੱਲਦੇ, ਤੁਹਾਨੂੰ ਮਿਲਵਾਉਂਦੇ ਫਿਰ ਪਰਿਵਾਰ ਨੂੰ ਵੀ ਅੱਗੇ ਚੱਲ ਕੇ ਆਪਾਂ। ਤੇ ਮੈਂ ਫੇਰ ਦੱਸਦਾ, ਮੇਰੇ ਵੱਲੋਂ ਨਹੀਂ ਗਾ ਇਹ, ਇਹ ਵੀਰ ਨਾਲ ਲੈ ਕੇ ਆਏ ਸੀ ਚਲਾ ਕੇ ਲੈ ਕੇ ਜਾਣ ਵਾਸਤੇ। ਤੇ ਆਜੋ ਹੁਣ ਮਿਲਦੇ ਆਪਾਂ ਅੱਗੇ ਪਰਿਵਾਰ ਨੂੰ, ਕਰਦੇ ਗੱਲਬਾਤ।
ਹੋ ਜੋ। ਤੁਹਾਡਾ ਵੀ ਵੱਡਾ ਧੰਨਵਾਦ ਆ। ਹਾਂਜੀ।
ਹੋ ਜੋ।
ਬਹੁਤ ਬਹੁਤ ਬਹੁਤ। ਦੇਖੋ ਜੀ, ਗੁਰੂ ਸਾਹਿਬ ਤੁਹਾਡੀ ਵੱਡੀ ਵੱਡੀ ਉਮਰਾਂ ਕਰੇ।
ਉਹ ਪਹਿਲਾਂ ਨਾ ਕਰ ਲਓ ਬੰਦ, ਕਰ ਲਓ। ਨਹੀਂ, ਮੇਰੇ ਨਹੀਂ, ਇਹ ਮੇਰਾ ਤੇ ਉਹਨਾਂ ਮੈਂ ਕੱਲ੍ਹ ਕਰਾਈ ਵੀ ਆ।
ਬੰਦ ਕਰ ਲਾ। ਹਾਂਜੀ।
ਭਾਜੀ ਲੈ ਆਓ।
ਆ ਮੋਟਰਸਾਈਕਲ ਪਾਸੇ ਕਰ ਦਿਓ ਵੀਰੇ।
ਧੰਨਵਾਦ ਜੀ ਬਹੁਤ ਬਹੁਤ। ਗੁਰੂ ਸਾਹਿਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ।
ਆ ਲਓ ਭਾਈ।
ਹਲੋ, ਗਾਂਹ ਹੋ ਜਾ ਅੰਕਲ ਜੀ। ਲਓ ਚਲੋ। ਆ ਇੱਕ ਇਹਨਾਂ ਫੜੇ ਮੋਬਾਈਲ ਵੀਰੇ।
ਚਲੋ ਸਾਰਾ ਬਾਪੂ, ਸਾਰਾ ਤੇ ਘਾਟਾ ਪੂਰਾ ਨਹੀਂ ਕਰ ਸਕਦੇ।
ਚਲੋ ਪੁੱਤ, ਮੈਂ ਨਾ ਗੁਰੂ ਸਾਹਿਬ ਕਰਦਾ, ਪਰ ਫਿਰ ਵੀ ਜਿਹੜੇ ਚੰਗੇ ਇਨਸਾਨ ਨੇ ਕਿਤੇ ਹੈਗੇ ਆ ਦੁਨੀਆ ਤੇ।
ਕਰਨ ਵਾਲਾ ਪਰਮਾਤਮਾ ਹੈ। ਤੇ ਇਹ ਮੇਰਾ ਵੀਰ ਆ, ਉਹਨਾਂ ਕਿਹਾ ਮੇਰਾ ਨਾਮ ਨਾ ਲਿਓ ਜੀ।
ਹਾਂਜੀ।
ਅੱਛਾ ਜੀ।
ਉਹ ਪਰਮਾਤਮਾ ਨੂੰ ਪਤਾ ਜਾਂ ਮੈਨੂੰ ਪਤਾ ਵੀਰ ਕੌਣ ਆ, ਇਹਨਾਂ ਕਿਸੇ ਨੂੰ ਨਹੀਂ ਪਤਾ।
ਵੱਡੀਆਂ ਉਮਰਾਂ ਕਰੇ ਮਹਾਰਾਜ।
ਤੇ ਆ ਲਓ ਤੁਸੀਂ ਆਪਣੀ ਅਮਾਨਤ।
ਠੀਕ ਹੈ, ਮਿਹਰਬਾਨੀ ਜੀ, ਬੜਾ ਸ਼ੁਕਰੀਆ ਤੁਹਾਡਾ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਹ ਵੀਰ ਨੂੰ ਅਰਦਾਸਾਂ ਦਿਓ।
ਧੰਨਵਾਦ।
ਬਹੁਤ ਜ਼ਿਆਦੀਆਂ ਆਸਟ੍ਰੇਲੀਆ ਵਾਲੇ ਵੀਰ ਨੂੰ।
ਹਾਂ, ਵੀਰ ਜੀ ਦਾ ਬਹੁਤ ਬਹੁਤ ਵੱਡੀ ਉਮਰ ਕਰੇ ਸੱਚੇ ਪਾਤਸ਼ਾਹ, ਤਰੱਕੀਆਂ ਬਖਸ਼ੇ ਉੱਥੇ, ਮਹਾਰਾਜ ਕਿਰਪਾ ਕਰੇ।
ਤੇ ਸੋ ਪਿਆਰਿਓ, ਇਹ ਆ ਕੱਲ੍ਹ ਆਪਾਂ ਇੱਥੇ ਆਏ ਸੀਗੇ।
ਜੀ।
ਤੇ ਉਹ ਇਹਨਾਂ ਵੀਰਾਂ ਕੋਲੇ ਤੇ ਉਹ ਸਾਹਮਣੇ ਕੱਲ੍ਹ ਵੀਡੀਓ ਪਾਈ ਸੀ ਨਵੀਂ ਨੇ, ਨਵੀਂ ਤੇ ਬਾਈ ਉੱਤੇ ਬਹੁ ਯਾਰ।
ਉੱਤੇ ਬਹੁਤ, ਚਲੋ ਸਟਾਰਟ ਕਰੋ।
ਆ ਲਓ ਜੀ।
ਦੋ ਚਾਬੀਆਂ ਨੇ।
ਗੁਰੂ ਸਾਹਿਬ ਹੀ ਵਾਸਤਾ।
ਧੰਨ ਬਾਬਾ ਬੁੱਢਾ ਸਾਹਿਬ, ਸੱਚੇ ਪਾਤਸ਼ਾਹ ਕਿਰਪਾ ਹੀ ਕਰੀ।
ਦਾ ਭਲਾ ਸੱਚੇ ਪਾਤਸ਼ਾਹ।
ਕਰੋ, ਮਾਰੋ ਚਾਬੀ ਸਲਫ ਤੁਸੀਂ ਹੁਣ ਵਾਹਿਗੁਰੂ ਦਾ ਨਾਮ ਲੈ ਕੇ। ਹਾਂ, ਪਾਤਸ਼ਾਹ ਬਾਬਾ ਬੁੱਢੇ। ਤੋਰੋ ਮੜਾ ਗਾਂਹ ਕਰੋ, ਇਧਰ ਹੋ ਜਾ। ਵਾਹ ਸੱਚੇ ਪਾਤਸ਼ਾਹ। ਗਾਂਹ ਲੈ ਜਾ ਤੁਸੀਂ, ਕੋਈ ਨਹੀਂ, ਗੇੜਾ ਕੱਢ ਕੇ ਆਓ। ਨਹੀਂ ਬਾਈ, ਕੋਈ
ਬੋਲ ਗਏ।
ਲੈ ਆਓ, ਗਾਂਹ ਲਾਇਓ, ਪਾਸੇ ਜਾ ਮੜਾ ਖੁੱਲੇ ਥਾਂ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਭਰਾਵਾਂ ਦਾ।
ਕੋਈ ਗੱਲ ਨਹੀਂ।
ਓਕੇ ਵੀਰ।
ਠੀਕ ਹੈ ਜੀ, ਮਿਹਰਬਾਨੀ।
ਧੰਨਵਾਦ ਭਰਾ ਦਾ।
ਨਹੀਂ, ਕੋਈ ਗੱਲ
ਵੱਡੀ ਉਮਰ ਕਰੇ ਸੱਚੇ ਪਾਤਸ਼ਾਹ।
ਠੀਕ ਹੈ ਜੀ।
ਹੁਣ ਕੀ ਖਾਣਾ ਪੀਣਾ ਵਾ?
ਆ ਸਾਡਾ ਬਾਈ ਲੈ ਗਿਆ ਚਲਾ ਕੇ।
ਹਾਂ ਜੋ।
ਇਹ ਸਾਡਾ ਭਰਾ ਚਲਾ ਕੇ ਲੈ ਗਿਆ।
ਧੰਨਵਾਦ
ਭਰਾ।